3 4 ਮਤੇਤੇ ਹੋਏ ਨੇ ਕਿ ਇੱਕ ਤਾਂ ਜੋ ਚੰਡੀਗੜ ਦਾ ਮਸਲਾ ਹੈ ਜ਼ਮੀਨ ਦਾ ਕਿਸੇ ਕੀਮਤ ਤੇ ਪੰਜਾਬ ਦੇ ਪੰਜਾਬੀ ਲੋਕ ਇਸ ਨੂੰ ਬਰਦਾਸ਼ਤ ਨਹੀਂ ਕਰਨਗੇ ਸਭ ਪਾਰਟੀਆਂ ਦਾ ਆਇਆ ਤੇ ਕਾလီਵਲ ਤਾਂ ਪਹਿਲੇ ਦਿਨੋਂ ਬਧਈ ਹੈ ਕਿ ਕਿਸੇ ਕੀਮਤ ਤੇ ਅਸੀਂ ਜਾਣ ਦੇਣਾ ਸਾਡਾ ਚੰਡੀਗੜ ਦੂਸਰੇ ਨੰਬਰ ਤੇ ਮੰਡੀਆਂ 'ਚ ਕਿਸਾਨਾਂ ਦੀ ਲੁੱਟ ਹੋ ਰਹੀ ਹੈ ਡੀਏਪੀ ਆ ਨਹੀਂ ਰਹੀ ਕਿਸਾਨੀ ਰੋਲੀ ਜਾ ਰਹੀ ਹੈ ਸਰਕਾਰ ਟੋਟਲ ਫੇਲ ਹੈ ਦੂਸਰਾ ਇਸ ਤੇ ਪਾਰਟੀ ਨੇ ਮਤਾ ਕੀਤਾ ਹੈ ਤੀਸਰਾ ਜੂਨੀਵਰਸਿਟੀ ਦੀ ਜਿਹੜੀ ਸੈਨੇਟ ਹੈ ਉਹ ਸੈਂਟ ਨੂੰ ਖਤਮ ਕੀਤਾ ਜਾ ਰਿਹਾ ਹੈ ਉੱਥੇ ਵੀ ਡੈਮੋਕ੍ਰੇਸੀ ਖਤਮ ਕੀਤੀ ਜਾ ਰਹੀ ਹੈ ਤੀਸਰਾ ਇਹ ਤੇ ਹੈ ਚੌਥਾ ਜਿਹੜੀ ਸਭ ਤੋਂ ਅਹਿਮ ਗੱਲ ਹੈ ਉਹ ਪਾਰਟੀ ਦਾ ਜੋ ਪ੍ਰਧਾਨ ਜੀ ਦਾ ਅਸਤੀਫਾ ਆਇਆ ਸੀ ਉਸ ਤੇ ਬੜੀ ਵਿਚਾਰ ਕੀਤੀ ਗਈ ਉਸ ਵਿਚਾਰ ਤੇ ਪਾਰਟੀ ਨੇ ਸਾਰੀਆਂ ਰਾਏਆਂ ਦੇ ਕੇ ਲੇਕਿਨ ਕਿਉਂਕਿ ਪਾਰਟੀ ਦੀ ਇੱਕ ਬੜੀ ਅਹਿਮ ਬਾਡੀ ਹੈ ਤਾਂ ਉਹਨਾਂ ਨੇ ਇਹ ਵੀ ਰਾਏ ਦਿੱਤੀ ਹੈ ਕਿ ਪੂਨਨ ਸਾਹਿਬ ਅਗਲੀ ਕਾਰਵਾਈ ਕਰਨ ਤੋਂ ਪਹਿਲਾਂ ਸਾਡੀ ਤੁਹਾਨੂੰ ਅਪੀਲ ਹੈ ਕੇ ਜਿਲ੍ਹਾ ਜੇਦਾਰ ਬਹੁਤ ਅਹਿਮ ਨੇ ਤੁਸੀਂ ਉਹ ਸਦਨੇ ਜ਼ਰੂਰੀ ਨੇ ਸ਼੍ਰੋਮਣੀ ਕਮੇਟੀ ਜਿਹੜੀ ਇਲੈਕਟਿਡ ਬਾਡੀ ਹੈ ਜਿਹਨੇ ਅੱਜ ਦਿੱਲੀ ਤੇ ਪੰਜਾਬ ਦੋ ਸਰਕਾਰਾਂ ਹਰਾਈਆਂ ਨੇ ਤੇ ਪਾਰਟੀਆਂ ਤੇ ਲਿਚਾਰ ਹਰਾਈਆਂ ਨੇ ਜਿਹਦੇ ਦੂਸਰੀਆਂ ਪਾਰਟੀਆਂ ਵੀ ਵਿੱਚ ਸੀ ਤੇ ਸਰਕਾਰਾਂ ਵਿੱਚ ਸੀ ਉਹਦੀ ਵੀ ਜ਼ਰੂਰੀ ਹੈ ਸਦਨੀ ਏਡੀ ਵੱਡੀ ਉਹਨਾਂ ਨੇ ਇੱਕ ਦਲੇਰੀ ਨਾਲ ਜੋ ਫੈਸਲਾ ਦਿੱਤਾ ਅਕਾਲੀ ਦਲ ਨੂੰ ਤੇ ਤਾਕਤ ਤੇ ਆਪਣੇ ਧਰਮ ਦੀ ਬਾਡੀ ਨੂੰ ਬਚਾਇਆ ਉਸ ਦੀ ਵੀ ਜ਼ਰੂਰੀ ਹੈ ਤੇ ਫਿਰ ਜਿਹੜੇ ਸਾਡੇ ਹਲਕਾ ਦੇ ਇੰਚਾਰਜ ਨੇ ਉਹੀ ਹੈ ਮੰਗਦੇ ਪਿੰਡਾਂ ਜਾਂਦੇ ਲੋਕਾਂ ਦੀ ਰਾਏ ਆਉਂਦੀ ਉਹਨੂੰ ਇਹ ਸਾਰੀਆਂ ਰਾਇ ਕਰਨ ਵਾਸਤੇ ਸਾਨੂੰ ਕਿਹਾ ਗਿਆ ਕਿ ਆਦੇਸ਼ ਦਿੱਤਾ ਹੈ ਕਿ ਰਾਇਆ ਸਾਰੀਆਂ ਕਰੋ ਰਾਇ ਕਰਨ ਤੋਂ ਬਾਅਦ ਫਾਈਨਲ ਰਾਇ ਬਣਾਓ ਇਹ ਉਹਨਾਂ ਨੇ ਸਾਨੂੰ ਆਦੇਸ਼ ਕਹ ਲਓ ਅਪੀਲ ਕਹ ਲਓ ਇਹ ਦਿੱਤੀ ਹੈ ਇਹ ਅੱਜ ਦਾ ਜਿਹੜਾ ਹੈ ਮੁੱਖ ਜੋ ਅੱਜ ਦੇ ਫੈਸਲੇ ਨੇ ਉਹ ਮੈਂ ਤੁਹਾਨੂੰ ਜੋ ਪਾਰਟੀ ਸਾਰੀ ਸੋਈਦਾ ਸਾਰੀ ਪਾਰਟੀ ਜਿਹਦੇ ਵਿੱਚ ਦਿੱਲੀ ਦੇ ਪ੍ਰਧਾਨ ਸਾਡੇ ਕਾਈ ਦੇ ਬੈਠੇ ਇਨਸਾਫਾ ਦਾ ਪ੍ਰਧਾਨ ਬੈਠੇ ਜੀ ਕੇ ਸਾਹਿਬ ਸਾਡੇ ਸੀਨੀਅਰ ਸਾਹਿਬ ਡੂੰਗਰ ਸਾਹਿਬ ਹੋਰੀ ਬੜੇ ਪ੍ਰਾਣੇ ਸੀਨੀਅਰ ਬੰਦੇ ਬੈਠੇ ਸਾਰੇ ਸੀਨੀਅਰ ਦੇਖ ਰਹੇ ਹੋ ਕਿ ਸਾਰੀ ਪਾਰਟੀ ਸੀਨੀਅਰ ਬੈਠੀ ਹੈ ਸਾਰੀ ਦਾ ਜੁੜਾਈ ਨਹੀਂ ਵਸਲੀ ਜੋ رائے ਹੋਈ ਹੈ ਪਾਰਟੀ ਇਕਮਤ ਹੈ ਇਕਮਤ ਹੋ ਕੇ ਅਗਲੇ ਸਾਰੇ ਪ੍ਰੋਗਰਾਮ ਜਿਵੇਂ ਜਿਵੇਂ ਹੈ ਅਸੀਂ ਡੇਟਾ ਜਲਦੀ ਅਗਲੇ ਦੇਵਾਂਗੇ ਉਹ ਤੈਅ ਕਰਾਂਗੇ ਉਹਨਾਂ ਦੇ ਮਤਾਬਕ ਚੜੇ ਅਗਲੇ ਫੈਸਲੇ ਜੋ ਫਾਈਨਲ ਫਿਰ ਸਾਰੀ رائے ਆਊਗੀ ਉਹ ਫਿਰ ਤੁਹਾਡੇ ਕੋਲੇ ਅਸੀਂ ਦੱਸ ਦੇਵਾਂਗੇ